ਅਬ ਜੂੰਤਾਂ ਕਰਨੇ ਜਾ ਰਹੇ ਸੀ ਪਾਰੀ ਹਾਂ ਪਹਿਲੀ ਪਾਸ਼ਾ ਜੂੰਤਾਂ ਕਰੇ ਸ੍ਰੀ ਗੁਰੂ ਨਾਨਕ ਦੇਵ ਜੀ ਨੱਥ ਪਰਲੇ ਪਸੰ ਦੇ ਗੁਰਪੁਰਬ ਦੇ سلسلے ਦੇ ਵਿੱਚ ਉਹਨਾਂ ਨੂੰ ਬਸਤੇ ਕਰਨ ਲਈ ਲੱਖਾਂ ਦੀ ਗਿਣਤੀ ਚ ਨਾਨਕਲੇਵਾ ਸੰਗਤ ਜਿੜੀ ਹੈ پوری ਦੁਨੀਆ ਦੇ ਵਿੱਚ ਲੱਖਮਸਤ ਹੋ ਰਹੀ ਹੈ ਉਹਨਾਂ ਦੇ ਮੁਕੱਦਸ ਸਥਾਨਾਂ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰਨ ਪਰਿਵਾਰ ਸਮੇਤ ਅੱਜ ਇੱਥੇ ਹੌਂਦਸਪਾਤ ਰਹਤ ਹੋਏ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਪੰਜਾਬ ਦੀ ਤੰਦਰੁਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮਾਪਤ ਬਖਸ਼ੇ ਬਲ ਬਖਸ਼ੇ ਅੱਜ ਇਥੇ ਰਾਹ ਤੇ ਚੱਲਣ ਦਾ ਬਲ ਬਖਸ਼ੋ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਉਹ ਸਾਨੂੰ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੇ ਤੇ ਇਹ ਗੱਲ ਕੀਤੀ ਹੈ ਔਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਵੀ ਨਾਨਕ ਦੇ ਸੰਤ ਮੈਂ ਮੈਂ ਬਹੁਤ-ਬਹੁਤ ਬਧਾਈ ਵੀ ਦਿੰਦਾ ਤੇ ਬਹੁਤ سارے ਜਿਹੜੇ ਸ਼ਰਧਾਲੂ ਨੇ ਉਹ ਨਾਨਕ ਕਾਨਾ ਸਾਹਿਬ ਗੈਭਰ ਨਹੀਂ ਮੱਥ ਟੇਕ ਕੇ ਤੇ ਜਿੱਥੇ ਵੀ ਸਰਵੱਤਨ ਭਲਾ ਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਹੈ ਮੈਂ ਚਾਹਨਾ ਕਿ ਸੁੱਖ ਸ਼ਾਂਤੀ ਰਹੇ ਸਾਰੇ ਦੁਨੀਆ ਮਾਤਾ ਜੀ ਸਾਬ ਕੱਲ ਜਥੇ ਦੇ ਵਿੱਚੋਂ ਕਈ ਵਾਪਸ بھیਜੇ ਗਏ ਨੇ ਪਾਕਿਸਤਾਨੀ ਵੱਲੋਂ ਇਸ ਪੀਸ ਦੇ ਉਹ ਉਹਨਾਂ ਦਾ ਕੁਝ ਵੀਜ਼ਾ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਖਿਆਲ ਚ ਕੋਈ ਟੈਕਨੀਕਲ ਤਾਂ ਇਹਨਾਂ ਨਾਲ ਆਪਸ ਚ ਦੋਨੇ ਕੰਟਰੀਆਂ ਨਾਲ ਗੱਲ ਕਰਨੀ ਪਵੇਗੀ ਅਦਰਵਾਈਜ਼ ਕੋਈ ਇੱਦਾਂ ਦੀ ਗੱਲ ਹੋਣੀ ਨਹੀਂ ਚਾਹੀਦੀ ਮਾਤਾ ਜੀ ਚੇਨ ਸਰ ਕੋਲਡਰਲੀ ਮੰਗੁੰਦੀ ਹੈ ਕਿ ਕੋਲਡਰ ਸੌਣਾ ਚਾਹੀਦਾ ਹੈ ਸੈਂਟਰ ਨੂੰ ਲਿਖੋ ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਨਾਲ ਮੇਰੇ ਨਾਲ ਆਈ ਸੀ ਇੱਥੇ ਇੱਕ ਬੜੇ ਵੱਡੇ ਆ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਬਸਾਇਆ ਹੋਇਆ ਫਰਮਾਨਾ ਸੀ ਤੇ ਇਨੂੰ ਹੁਣ ਸੰਗਤ ਦੀ ਗਿਣਤੀ ਦਿਨ-ਵਿਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੁੱਟਬਾਲ ਹੈ ਸੈਟਰਡੇ ਸੰਡੇ ਸ਼ਨੀਵਾਰ ਐਤਵਾਰ ਤਾਂ 2-2 ਲੱਖ ਪਹੁੰਚਦਾ ਕੁਲ ਕਰਦਾ ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਉਪਰੋਂ ਕੋਈ ਅੱਜਕੱਲ੍ਹ ਬਹੁਤ ਟੈਕਨੋਲੋਜੀਆ ਆਕੇ ਚੰਦਾ ਨੂੰ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ ਦੂਰੋ ਕਈ ਵਾਰੀ ਗੱਡੀਆਂ ਖੜੋਣੇ ਪੈਂਦੀਆਂ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਆਉਂਦੇ ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਕਰਤਾਰਪੁਰ ਕੋਲ ਵੀ ਖੋਲਣ ਦੀ ਮੰਗ ਹੋਰੀ ਕੇਂਦਰ ਨੂੰ ਲਿਖੋਗੇ ਜੀ ਕੋਈ ਉਹਨਾਂ ਨੂੰ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲ੍ਹਿਆ ਸੀ ਜੇ ਉਹ ਲਿਖਿਆ ਤੋ ਹੀ ਖੋਲ੍ਹਦੇ ਐ ਫਿਰ ਕੀ ਫਾਇਦਾ ਹੋਇਆ ਉਹਨਾਂ ਨੂੰ ਆਪ ਹੀ ਖੋਲ੍ਹ ਦੇਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨੇ ਠੀਕ ਹੈ ਨਾ ਤਾਂ ਫਿਰ ਕਰਤਾਰਪੁਰ ਸਾਹਿਬ ਉਹ ਤਾਂ ਹੈ ਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣ ਦਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਸੰਗਤ ਵਾਪਸ ਮੁੜਿਆ ਸੋ ਇਸ ਕਰਕੇ ਇਹ ਗ੍ਰਹਿ ਮੰਤਰੀ ਅਲੇ ਨੂੰ ਵਿਦੇਸ਼ ਮੰਤਰੀ ਅਲੇ ਨੂੰ ਬੋਲ ਦੇਣਾ ਚਾਹੀਦਾ ਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਥਰੂ ਵਪਾਰ ਵੀ ਚੱਲ ਰਿਹਾ ਹੈ ਉਹਨਾਂ ਨਾਲ ਹੈ ਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਯਾਰ ਕਿਸਮਤ ਤੇ ਨਾਲ ਜੱਥਾ ਵੀ ਹੁਣ ਚਲੋ ਪਹਿਲਾਂ ਮਾਨੂਕਰ ਹੋਈ ਸੀ ਪਰ ਜੱਥਾ ਵੀ ਚਲਾ ਜਾ ਰਿਹਾ ਜਾ ਰਿਹਾ ਤੇ ਕੋਈ ਇਦਾਂ ਨਹੀਂ ਦੋਨਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚ ਚਾਹੁੰਦੇ ਸੀਐਮ ਸਾਹਿਬ ਤੁਸੀਂ ਕੀ ਕਹਿੰਦੇ ਬਰੋ ਇਹ ਸ਼ੁਰੂ ਹੋਣਾ ਚਾਹੀਦਾ ਟਾਗੀ ਹੁਣਾ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਆ ਸਿਲਕ ਰੂਟ ਜਿਹੜਾ ਇਹ ਖੁੱਲ ਜੇ ਖੁਸ਼ਹਾਲੀ ਹੋਏਗੀ ਲੱਖਾਂ ਹਾਂ ਜੀ ਬਿਲਕੁਲ ਹੋਵੇਗੀ ਲੱਖਾਂ ਰੋਜ਼ਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਬਦੂਗਾ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹੇ ਨੇ ਜਦੋਂ ਵੀ ਉਹ ਮਾਨਵਪਤਾ ਨੂੰ ਸਾਹਿਬ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜ ਕੱਲ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜਾਤ-ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਟਿੱਪਣੀ ਜਿਹੜੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਮੈਂ ਗੁਰੂ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਨੂੰ ਦਰਜਾ ਦਿੱਤਾ ਸੀ ਇਹ ਰੱਬ ਜੋ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਉਹ ਉਹਨਾਂ ਨੂੰ ਆਪ ਹੀ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਵਾਜ ਮਾਫੀਆਂ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਉਸਮਤਬਦੀ ਜਿਹੜਾ ਕਿ ਬੋਲੂ ਮੈਂ ਦੋਨਾਂ ਵਾਸਤੇ ਵੀ ਇਹ ਅਰਦਾਸ ਕਰਦਾ ਹਾਂ ਪਰਮਾਤਮਾ ਨੂੰ ਸੁਣੋ ਧੰਨਵਾਦ ਥੈਂਕ ਯੂ